ਇਹ ਵੀ ਯਾਰ
ਹਾਂਜੀ ਹਾਂਜੀ, ਉਹ ਸਾਹਮਣੇ ਨੁੱਕਰ ਤੇ ਖਲੋਤੇ ਹੋਏ, ਉਹ ਵੇਖੋ ਚਾਹ ਪੀਣ ਦੇ।
ਆਹ ਵਧੀਆ ਤੇ ਆਹ ਬੜਾ ਵਧੀਆ ਜੁਗਾੜ ਆਹ ਵੇਖੋ ਜੁਗਾੜ
ਇਹ ਇੱਦਾਂ ਹੀ ਭਾਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੁਗਾੜ ਹੈਗਾ ਜੀ।
ਤੁਹਾਡੀ ਮਸ਼ੀਨ ਖਰਾਬ ਆ।
ਮੈਨੂੰ ਆਨਲਾਈਨ ਚਲਾਨ ਦੇ ਦਿਓ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਉਹ ਇਧਰ ਪਤਾ ਨਹੀਂ ਉਹ ਕੁੜੀ ਆਵਾਜ਼ ਤੇ ਕੱਢਣ ਦਿਆ ਸੀ, ਕੱਢਿਆ ਪਰ ਅੱਗੇ ਤੇ ਨਿਕਲਿਆ ਨਹੀਂ।
ਪਰ ਸਰ ਜੇ ਮਸ਼ੀਨ ਖਰਾਬ ਆ ਤੇ 500 ਰੁਪਏ ਇਹਨਾਂ ਨੇ ਮੇਰੇ ਕੋਲ ਕਿੱਦਾਂ ਲੈ ਲਿਆ ਸਰ?
ਖਰਾਬ ਆ ਭਾਜੀ, ਆਹ ਗੱਲ ਆ।
ਇਹਨਾਂ ਨੇ 500 ਕਿੱਦਾਂ ਲੈ ਲਿਆ ਮੇਰੇ ਕੋਲ ਦੱਸੋ, ਜੇ ਮਸ਼ੀਨ ਖਰਾਬ ਹੈਗੀ ਤੇ?
ਨਹੀਂ, ਫਿਰ ਅਸੀਂ ਚੱਲੇ ਆ ਤੇ ਉਹ ਆ ਮਾਲ ਨਿਕਲਿਆ ਨਹੀਂ, ਇੱਕ ਚਲਾਨ ਨਹੀਂ ਨਿਕਲਿਆ ਇਹਦਾ।
ਮੈਨੂਅਲੀ ਇਹਨਾਂ ਨੇ ਉਦੋਂ ਕਿਉਂ ਨਹੀਂ ਦਿੱਤਾ ਸਰ ਮੈਨੂੰ? ਇਹਨਾਂ ਨੇ ਮੈਨੂਅਲੀ ਚਲਾਨ ਉਦੋਂ ਦੇ ਸਕਦੇ ਸੀ, 500 ਮੇਰੇ ਕੋਲ ਲੈ ਲਿਆ ਇਹਨਾਂ ਨੇ। ਮੈਨੂਅਲੀ ਚਲਾਨ ਤੁਸੀਂ ਭਾਈ ਕੱਟਿਆ ਨਾ, ਹੈ ਨਾ ਭਾਜੀ? ਹਾਂਜੀ, ਇਹ ਚੀਜ਼ ਨੂੰ ਮੇਰੇ ਅੱਧਾ ਘੰਟਾ ਮੈਂ ਖੱਜਲ ਖਰਾਬ ਹੋਇਆ ਤੁਹਾਡੇ ਕਰਕੇ, ਤੁਹਾਨੂੰ ਪਤਾ
ਹੋ ਸਕਦਾ ਇਹਨਾਂ ਨੇ ਮਸ਼ੀਨ
ਸਾਰਾ ਕੁਝ ਭਰਿਆ ਇਹਨਾਂ ਦਾ, ਜਾਂ ਭਰਿਆ ਨਾ ਹੋਵੇ ਫੇਰ ਵਾ।
ਇੱਕ ਪਤਾ ਨਹੀਂ ਕੀ ਬਾਊ ਜੀ, ਮੈਂ ਤੁਹਾਨੂੰ ਗੱਲ ਦੱਸਦਾ ਉਹਨਾਂ ਨੇ ਉਹਨੂੰ ਤਾਂ ਨਹੀਂ ਲਾਗੇ ਕੋਈ ਗੱਲ ਭਰਾ ਜੋ ਉਹ ਮਸ਼ੀਨ ਨੂੰ ਭਰ ਦਿੰਦੇ ਆ, ਫਿਰ ਉਹ ਬੈਕ ਮਾਰ ਦਿੰਦੀ ਕੁੜੀ।
ਟਾਈਮ ਦੀ ਕਦਰ ਹੁੰਦੀ ਸਰ। ਸਰ ਮੈਂ ਮੰਨਦਾ ਮੈਨੂਅਲ ਕਾਪੀ ਸਰਕਾਰ ਨੇ ਦਿੱਤੀ ਹੈ, ਮੈਨੂਅਲ ਕਾਪੀ ਦਾ ਮੈਨੂੰ ਜਵਾਬ ਦਿਓ ਮੈਨੂੰ।
ਮੈਂ ਉਹ ਕਰਨਾ ਜਾਣਦਾ, ਮੈਂ ਤਾਂ ਕਿ ਭਰਾ ਮੈਂ ਕੋਈ ਵੀਰ
ਤੁਸੀਂ, ਮੈਂ ਤੁਹਾਡੀ ਰਿਕੁਐਸਟ ਸਰ ਕਰਦਾ, ਤੁਸੀਂ ਮੈਨੂੰ ਇਹ ਦੱਸੋ ਵੀ ਮੈਨੂਅਲ ਕਾਪੀ ਸਰਕਾਰ ਕਾਹਦੇ ਵਾਸਤੇ ਦਿੰਦੀ? ਮੈਂ ਤਾਂ ਸਰ ਇਹਨਾਂ ਨੂੰ ਰਿਕੁਐਸਟ ਕੀਤੀ ਸੀ।
ਫਿਰ ਤੁਸੀਂ ਇਹ ਜਮ੍ਹਾਂ ਕਰਾਓ ਮਸ਼ੀਨ ਨੂੰ, ਨਹੀਂ ਅੱਗ ਦਾ ਚੱਲਦੀ।
ਆਹ ਮੈਂ ਤਾਂ ਹੀ ਇਹਨਾਂ ਨੂੰ ਕਹਿਣ ਡਿਆ ਵੀ ਮੈਂ ਤਾਂ ਇੱਥੇ ਛੱਡਣਾ ਮੈਂ ਪੈਸੇ
ਇਹ ਪਤਾ ਗੱਲ ਕੀ ਆ, ਉਹ ਸਾਰੇ ਕਿੰਨੀ ਦੂਰੋਂ ਚੱਲ ਕੇ ਆਏ ਆ, ਔਰ ਇਹ ਕਹਿੰਦੇ ਧਾਰਮਿਕ ਸਥਾਨਾਂ ਤੇ ਜਾਣ ਡਏ ਆ।
ਸਰ ਮੇਰਾ ਪੌਣਾ ਘੰਟਾ, ਮੇਰਾ ਸਤਸੰਗ ਛੁੱਟ ਗਿਆ ਜੀ ਮੇਰਾ ਅੱਜ। ਮੇਰਾ ਤੁਹਾਨੂੰ ਮੈਂ ਦੱਸਾਂ, ਮੈਂ ਪੌਣਾ ਘੰਟਾ ਲੇਟ ਹੋ ਗਿਆ ਜੀ। ਮੈਂ ਇਹੀ ਚੱਕ ਮੈਂ ਪੈਸੇ ਪੇ ਕੀਤੇ ਇਸੇ ਕਰਕੇ ਮੇਰਾ ਟਾਈਮ ਬਚੇ, ਕਿਉਂਕਿ ਟਾਈਮ ਦੀ ਕਦਰ ਜ਼ਿਆਦਾ ਹੁੰਦੀ ਪੈਸੇ। ਇਸ ਕਰਕੇ ਹੁਣ ਮੈਨੂੰ ਅੱਧਾ ਘੰਟਾ, ਪੌਣਾ ਘੰਟਾ ਵੇਸਟ ਘੰਟਾ ਮੇਰਾ ਹੋ ਗਿਆ ਇਹ ਦੱਸੋ।
ਲੈ ਏਦਾਂ ਕਰ, ਉਹ ਗੱਲ ਕਰਾ ਲਓ ਭਾਈ ਨੂੰ ਪੈਸੇ ਦੇ ਹਾਰਿਆ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਈ, ਚਲਾਨ ਕੱਟੋ ਤੁਸੀਂ, ਕੋਈ ਗੱਲ ਨਹੀਂ।
ਹਾਂ,
ਫੇਰ ਭਰਿਆ ਵਾ ਤੇ ਮੈਂ ਤਾਂ ਹੀ ਕਹਿਣਾ
ਇਹ ਭਾਈ ਟਾਈਮ ਜ਼ਰੂਰ ਪਾਈਓ ਭਾਈ, ਚਲਾਨ ਤੇ ਨਾ ਟਾਈਮ ਜ਼ਰੂਰ ਪਾਈਓ, ਠੀਕ ਹੈ?
ਉਹ ਨਹੀਂ ਭਾਈ, ਮੈਂ ਦੇਣਾ ਹੀ ਯਾਰ, ਇੱਕ ਚੱਲ ਕਰਾ ਦਿਆ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਈ, ਟਾਈਮ ਪਾਉਣਾ ਜੀ, ਠੀਕ ਹੈ? ਮੇਰਾ ਅੱਧਾ ਘੰਟਾ ਪਹਿਲਾਂ ਚਲਾਨ ਹੋਇਆ, ਇੱਕ ਪੌਣਾ ਘੰਟਾ, ਤੁਸੀਂ ਮੈਨੂੰ ਘੰਟੇ ਬਾਅਦ ਦੇਣ ਦਿਓ ਚਲਾਨ। ਇਹ ਚੀਜ਼ ਦੇ ਤੁਸੀਂ ਗਵਾਹ ਹੈਗੇ ਹੋ। ਮੈਂ ਬਾਈਪਾਸ ਤੋਂ ਵਾਪਸ ਹੋ ਕੇ ਆਇਆ ਚਲਾਨ ਲੈਣ, ਤੇ ਇਹ ਚੀਜ਼ ਦੇ ਤੁਸੀਂ ਗਵਾਹ ਹੈਗੇ ਭਾਜੀ।
ਉਹੀ ਨੰਬਰ ਤਾਂ ਹੀ ਲਿਖੀਦਾ ਵਾ ਆ ਨਾ ਨੰਬਰ ਤਾਂ ਹੀ ਲਿਖ ਦਈਦਾ ਵੀ ਨਾ ਹੋਵੇ ਨਾ ਆ ਪਾ ਦੇ WhatsApp ਤੇ ਪਾ ਦਈਦਾ ਤੁਹਾਡੇ
ਤੁਹਾਡੀ ਮਸ਼ੀਨ ਖਰਾਬ ਹੈ ਨਾ ਭਾਜੀ ਅੱਜ? ਇਹ ਤੁਹਾਡੀ ਮਸ਼ੀਨ ਖਰਾਬ। ਹਾਂਜੀ ਹਾਂਜੀ, ਕੋਈ ਨਹੀਂ ਭਾਜੀ, ਕੋਈ ਗੱਲ ਨਹੀਂ। ਇਹ ਨੰਬਰ ਦਾ ਜੇ ਮੇਰਾ WhatsApp number ਉਹ ਚੱਲਦਾ ਹੀ ਨਹੀਂ ਹੋਏਗਾ ਫਿਰ ਕਿੱਦਾਂ ਦੋਗੇ ਮੈਨੂੰ ਚਲਾਨ, ਤੁਸੀਂ ਦੱਸੋ ਮੈਨੂੰ। ਜੇ ਮੇਰਾ WhatsApp, ਹਰ ਕੋਈ WhatsApp ਨਾ ਚਲਾਨ ਹੋਏਗਾ, ਮੇਰਾ ਛੋਟਾ ਫੋਨ ਹੋਏਗਾ, ਤੁਸੀਂ ਕਿੱਦਾਂ ਚਲਾਨ ਦੇ ਦੋਗੇ ਦੱਸੋ ਮੈਨੂੰ?
ਪੁੱਛ ਲਈ ਆਪਾਂ ਪੁੱਛ ਕੇ
ਪਰ ਤੁਸੀਂ ਮੈਨੂੰ ਪੁੱਛਿਆ ਵੀ ਨਹੀਂ। ਉਦੋਂ ਤੁਸੀਂ ਮੈਨੂੰ ਫਿਰ ਭਾਈ ਕਿਹਾ ਸੀ ਵੀ ਤੁਸੀਂ ਉੱਧਰ ਜਾ ਕੇ ਤੁਸੀਂ ਆਪਣਾ ਜਿੱਥੇ ਮਰਜ਼ੀ ਨਾਂ ਲੈ ਦਿਓ, ਬਟਾਲੇ ਵਾਲਿਆਂ ਨੇ ਕੱਟਤਾ ਚਲਾਨ। ਮੈਨੂੰ ਤਾਂ ਉਮੀਦ ਹੀ ਬੜੀ ਸੀ, ਬਟਾਲਾ ਚੰਗਾ ਬੜਾ, ਤੇ ਮੈਨੂੰ ਇਹ ਬੜਾ ਸ਼ਰਮ ਮਹਿਸੂਸ ਹੋ ਰਹੀ ਹੈ।
ਹੈ ਤੇ ਬਾਊ ਜੀ ਚੰਗਾ ਹੀ ਆ, ਪਰ ਉਹ ਇਹਨਾਂ ਦੀ ਘਾਟ ਆ। ਚਲੋ ਸਾਨੂੰ ਗਾਈਡ ਤੇ ਕੀਤਾ ਗਿਆ ਸਹੀ ਤਰੀਕੇ ਨਾਲ। ਉਹ ਜੇ ਮਸ਼ੀਨ ਖਰਾਬ ਤੇ ਕਹਿ ਦਿੰਦੇ ਬਾਊ ਜੀ ਆਹ ਗੱਲ ਆ। ਜੇ ਉਹ ਭਰਿਆ ਇਹਨੂੰ ਵਧੀਆ।
ਤੁਸੀਂ ਇਹ ਚੀਜ਼ ਦਾ ਇਕਰਾਰ ਕਰਦੇ ਹੋ, ਅੱਜ ਤੁਹਾਡੀ ਮਸ਼ੀਨ ਖਰਾਬ ਹੈਗੀ, ਇਕਰਾਰ ਕਰਦੇ ਹੋ? ਇਹ ਮੈਂ ਚੈੱਕ ਕਰਵਾਵਾਂ ਇਹਦੀ ਮਸ਼ੀਨ ਤੁਹਾਡੀ?
ਆਹੋ ਵੇਖ ਲਓ, ਇਹ ਤਾਂ ਅਸੀਂ ਮੁੱਕੀ
ਉਹ ਕਰਾ ਲਓ,
ਤੇ ਫਿਰ ਤੁਸੀਂ ਮੈਨੂਅਲੀ ਚਲਾਨ ਕਿਉਂ ਨਹੀਂ ਦਿੱਤਾ?
ਆਹ ਵੇਖੋ ਆਇਓ।
ਗੁਸਤਾਖੀ ਮਾਫ਼ ਭਾਜੀ, ਮੈਂ ਵੀਡੀਓ ਤੇ ਪਾਵਾਂਗਾ ਮੈਂ ਜ਼ਰੂਰ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਮੈਂ ਪਾਵਾਂਗਾ ਵੀਡੀਓ ਜ਼ਰੂਰ, ਕੋਈ ਗੱਲ ਨਹੀਂ। ਆ ਮੇਰਾ ਚਲਾਨ ਹੋਇਆ ਜੀ ਤੇ ਮੈਨੂੰ ਘੰਟੇ ਬਾਅਦ ਚਲਾਨ ਮਿਲਿਆ, ਮੈਨੂੰ ਬਾਈਪਾਸ ਤੋਂ ਵਾਪਸ ਹੋਣ ਤੋਂ ਬਾਅਦ। ਗਰੀਬ ਬੰਦੇ ਦੀ ਭਾਈ ਕੋਈ ਵੈਲਿਊ ਨਹੀਂ ਹੈਗੀ, ਗਰੀਬ ਬੰਦੇ ਦੀ ਅੱਜ ਦੇ ਟਾਈਮ 'ਚ ਕੋਈ ਵੈਲਿਊ ਨਹੀਂ ਹੈਗੀ। ਜਿਹੜਾ ਬੰਦਾ ਖਰਾਬੀ ਕਰਦਾ ਨਾ, ਉਹ ਸਹੀ ਰਹਿੰਦਾ। ਅਸੀਂ ਰੂਲ ਫੋਲੋ ਕਰਦੇ ਹਾਂ, ਪਰ ਸਾਡੀ ਵੈਲਿਊ ਨਹੀਂ ਕੋਈ ਸਰ।
ਮੈਂ ਪੈਦਲ ਚੱਲ ਕੇ ਆਇਆ ਕਿ ਨਹੀਂ ਤੂੰ?
ਮੈਂ ਤੁਹਾਡੀ ਸਰ ਤਾਬੇਦਾਰ, ਤੁਸੀਂ ਤੁਹਾਡੇ ਮੈਂ ਤੁਹਾਡੀ ਰਿਸਪੈਕਟ ਕਰਦਾ, ਬਹੁਤ ਜ਼ਿਆਦਾ ਰਿਸਪੈਕਟ ਸਰ ਤੁਹਾਡੀ। ਤੁਸੀਂ ਨਾਲ ਮੈਨੂੰ ਐਪਰੀਸ਼ੀਏਟ ਕੀਤਾ, ਇਹ ਚੀਜ਼ ਹੁੰਦੀ ਹੈ। ਮੈਂ ਤੁਹਾਡੇ ਕੋਲੋਂ ਟ੍ਰੈਫਿਕ ਵਾਲਿਆਂ ਦੇ, ਮੈਂ ਡੀਸੀ ਸਾਹਿਬ ਦਾ ਆਫਿਸ ਲੱਭਣ ਡਿਆ, ਇੱਥੇ ਕਿੱਥੇ ਕਰਨੀ ਹੈ, ਮੈਂ ਚੱਲ ਜਾਣਾ ਸੀ ਉੱਥੇ ਵੀ। ਸਰ ਮੈਂ ਪੈਸੇ ਦੇ ਰਿਹਾ, ਜਦ ਮੈਂ ਪੈਸੇ ਨਾ ਦਿੰਦਾ ਉਹ ਮੈਂ ਗੁਨਾਹਗਾਰ ਹਾਂ। ਮੈਂ ਪੈਸੇ ਪੇ ਕੀਤੇ ਸਰ, ਮੈਂ ਗੌਰਮੈਂਟ ਨੂੰ ਜਾਏਗਾ ਸਰ, ਆਪਾਂ ਟੈਕਸ ਫਸਾਉਂਦੇ ਪਏ ਹਾਂ ਚੀਜ਼ਾਂ ਨੂੰ ਲੈ ਕੇ। ਫਿਰ ਇਹਨਾਂ ਨੇ ਉਸ ਤੋਂ ਪੱਲੋਂ ਵੀ ਨਹੀਂ, ਜਿਹੜਾ ਮੁੰਡਾ ਸੀ ਉਹਨੂੰ ਵੀ ਨਹੀਂ ਦਿੱਤਾ ਮੇਰੇ ਸਾਹਮਣੇ ਚਲਾਨ। ਮੈਂ ਇਹ ਚੀਜ਼ ਦਾ ਗਵਾਹ ਹੈਗਾ ਵਾਂ। ਮਿਹਰਬਾਨੀ ਭਾਜੀ, ਬਹੁਤ ਬਹੁਤ ਤੁਹਾਡੀ ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਵੀ ਭਾਜੀ ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਤਾਬੇਦਾਰ ਸਰ। ਮੈਂ ਤੁਹਾਡੀ ਦਿਲੋਂ ਰਿਸਪੈਕਟ ਹੈਗੀ, ਤੁਸੀਂ ਨਾਲ ਤੁਰੇ, ਕੋਈ ਗੱਲ ਨਹੀਂ।
ਜਦੋਂ ਮਰਜ਼ੀ।
ਗਾਂਧੀ ਚੌਕ ਦੇ ਪੁਲਿਸ ਵਾਲੇ, ਇੰਨੀ ਜ਼ਿਆਦਾ ਕਰਪਸ਼ਨ ਹੋ ਗਈ।